ਇੱਕ ਚੋਂ ਇੱਕ ਸ਼ਕਤੀ ਮੈਂ ਰੱਖ ਲਈ, ਬਾਕੀ ਸ਼ਕਤੀਆਂ ਬਹੁਤ ਹੈ ਮਾਤਾ ਦੀਆਂ ਅਣਗਿਣਤ, ਉਹ ਇੱਥੇ ਅਸੀਂ ਦੇਖ ਰਹੇ ਹਾਂ। ਅੱਜ ਮਹਿਲਾਵਾਂ ਦੇ ਬਹੁਤ ਰੂਪ ਹੈ, ਬਹੁਤ ਸ਼ਕਤੀਆਂ ਹੈ। ਇੱਕ ਬੇਟੀ ਦੇ ਰੂਪ 'ਚ, ਅੱਜ ਕੱਲ੍ਹ ਤਾਂ ਰੂਪ ਹੋਰ ਵੀ ਐਡ ਹੋ ਗਏ, ਸਮਾਜ ਸੇਵਿਕਾ ਦੇ ਰੂਪ 'ਚ, ਡਾਕਟਰ ਦੇ ਰੂਪ 'ਚ, ਪਾਇਲਟ ਦੇ ਰੂਪ 'ਚ, ਕਿੱਥੇ ਵੂਮਨ ਨਹੀਂ ਦਿਖਦੀਆਂ? ਤਾਂ you have proved that ਕਿ ਤੁਹਾਡੇ ਕੋਲ ਅਨਲਿਮਟਿਡ ਪਾਵਰਸ ਹੈ। ਤੁਹਾਨੂੰ ਮਹਿਲਾ ਦਿਵਸ ਦੀਆਂ ਬਹੁਤ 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 ਵਧਾਈਆਂ। ਸਭ ਤੋਂ ਵੱਡੀ ਗੱਲ ਕਿ ਸਾਡੇ ਲਈ ਇਸ ਬਠਿੰਡੇ ਦੇ ਵਿੱਚ ਮੈਨੂੰ ਲੱਗਦਾ this is the first time on International Women Day the chief guest Preeti Sapru on International Women Day, specially for you. ਮੈਂ ਡੇਢ ਤੋਂ ਦੋ ਸਾਲ ਇਹਨਾਂ ਨੂੰ ਕਨੈਕਟ ਕਰ ਰਹੀ ਸੀ ਕਿ ਮੈਡਮ ਲੋਹੜੀ ਦੇ ਪ੍ਰੋਗਰਾਮ 'ਚ, ਮੈਡਮ ਤੀਜ ਦੇ ਪ੍ਰੋਗਰਾਮ 'ਚ, ਕਿਤੇ ਨਾ ਕਿਤੇ ਮੈਡਮ ਦਾ ਕੋਈ ਸਬੱਬ ਬਣ ਜਾਂਦਾ ਸੀ ਵੀ ਕਿਤੇ ਕੋਈ ਸ਼ੂਟਿੰਗ ਹੈ ਜਾਂ ਕੋਈ, ਕਿਉਂਕਿ ਹੁਣ ਇਹਨਾਂ ਨੇ ਇੱਕ ਰਾਜਨੀਤਿਕ ਪਾਰਟੀ ਵੀ ਬੀਜੇਪੀ ਜੁਆਇਨ ਪਿੱਛੇ ਕੀਤੀ ਹੈ, ਤਾਂ ਉਹਦੇ ਪ੍ਰਤੀ ਵੀ ਜ਼ਿੰਮੇਵਾਰੀਆਂ, ਤੇ ਕਿਤੇ ਨਾ ਕਿਤੇ ਟਾਈ ਅਪ ਹੁੰਦਾ ਸੀਗਾ। ਲੇਕਿਨ ਕੋਇਨਸੀਡੈਂਸ ਹੈ ਕਿ ਇੱਕ ਇੰਟਰਨੈਸ਼ਨਲ ਵੂਮਨ ਨੇ ਇੰਟਰਨੈਸ਼ਨਲ ਵੂਮਨ ਡੇ ਤੇ ਆਉਣਾ ਸੀ, ਤਾਂ she deserve a lot of awards. ਇਹਨਾਂ ਨੂੰ ਅਵਾਰਡਸ ਤਾਂ ਬਹੁਤ ਮਿਲਿਆ ਹੈ, ਲੇਕਿਨ ਮੈਂ ਕਹਿੰਦੀ ਹਾਂ ਕਿ ਜੋ ਇਹਨਾਂ ਦੀ ਲਾਈਫ ਟਾਈਮ ਇੱਕ ਸਿੰਪਲ ਸੋਬਰ, ਆਪਣੇ ਸੱਭਿਆਚਾਰ ਨੂੰ ਪਰੋਏ ਹੋਏ, ਸਾਫ਼ ਸੁਥਰੀ ਤੇ ਸਾਦਗੀ ਭਰੀਆਂ ਜਿਹੜੀਆਂ ਫਿਲਮਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ, ਉਹ ਅੱਜ ਕੱਲ੍ਹ ਦੇ ਜੋ ਫਿਲਮ ਮੇਕਰ ਹੈ, ਜੋ ਅੱਜ ਕੱਲ੍ਹ ਦੇ ਯੂਟਿਊਬਰ, ਸਾਡਾ ਯੂਥ ਹੈ, ਲੇਡੀਜ਼ ਹੈ, ਉਹਨਾਂ ਲਈ ਇੱਕ ਬਹੁਤ ਪਿਆਰਾ ਸੱਦਾ ਹੈ ਕਿ ਅਸੀਂ ਆਪਣੇ ਸੱਭਿਆਚਾਰ ਨੂੰ, ਆਪਣੀ ਸੰਸਕ੍ਰਿਤੀ ਨੂੰ, ਆਪਣੇ ਡਰੈਸਅਪ ਨੂੰ ਸਹੀ ਰੱਖ ਕੇ ਵੀ ਅੱਗੇ ਵਧ ਸਕਦੇ ਹਾਂ, ਆਪਣੀ ਪਹਿਚਾਣ ਬਣਾ ਸਕਦੇ ਹਾਂ। ਜ਼ਰੂਰੀ ਨਹੀਂ ਹੈ ਕਿ ਸਾਡੀ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਸਾਡੀ ਪਹਿਰਾਵਾ ਹੈ, ਜਿਹੜੇ ਸਾਡੇ ਸੰਸਕਾਰ ਹੈ, ਉਹ ਇੰਨੇ ਅਮੀਰ ਹੈ, ਇੰਨੇ ਅਮੀਰ ਹੈ ਕਿ ਉਹ ਤੁਸੀਂ ਦੇਵੀ ਦੇਵਤਿਆਂ ਦੇ ਪਾਏ ਦੇਖ ਸਕਦੇ ਹੋ, ਜਿਹੜੇ ਸਾੜੀ ਵੀਅਰ ਕਰਦੇ ਆ। ਮਾਤਾ ਗੁਜਰੀ ਦਾ ਪਹਿਰਾਵਾ ਦੇਖ ਸਕਦੇ ਹੋ, ਜਿਵੇਂ ਸੂਟ, ਸਿਰ ਤੇ ਚੁੰਨੀ। ਤਾਂ ਇਹ ਸਾਡੀ ਸੰਸਕ੍ਰਿਤੀ ਹੈ, ਸਾਡਾ ਸੱਭਿਆਚਾਰ ਹੈ। ਜਿੰਨੀ ਦੇਰ ਇਹ ਸਾਡੇ ਨਾਲ ਹੈ, ਅਸੀਂ ਬਹੁਤ ਅਮੀਰ ਹਾਂ। ਤਾਂ ਇਸ ਲਈ ਮੈਂ ਜ਼ਿਆਦਾ ਸਮਾਂ ਨਾ ਲੈਂਦੀ ਹੋਈ, ਗਿਆਰਾਂ ਉਹ ਵੂਮਨ।